ਜੋੜੇ ਦਾ ਦੱਸੋ ਜੀ।
ਬਾਈ ਜੋੜੇ ਦਾ ਕੀ ਮੰਗਦੇ ਹੋ?
ਅਠਾਰਾਂ ਹਜ਼ਾਰ ਰੁਪਏ।
ਤੂੰ ਉਹਦਾ ਕਰਾ ਰਾਜੂ, ਉਹਦਾ ਨੌ ਮੰਗਦੇ ਆ।
ਇਹ ਤਾਂ ਪਰਲੀ ਦਾ ਨਾਂ ਕਰਦਾ ਕਰ।
ਦੋਵਾਂ ਦੀ ਕਰ ਲਓ।
ਨਹੀਂ ਨਹੀਂ, ਉਹਦਾ ਕਰ
ਉਹਦਾ ਕਰਾ ਦੇ ਕਹਿੰਦਾ।
ਦੱਸੋਗੇ ਘਰ ਦੇ ਲੋ ਚੱਲਾਂ?
ਮੈਂ ਦੱਸਾਂ?
ਹਾਂ, ਪਰਾਂ ਹੋ ਕੇ ਪੂਰੀ ਕੰਨ ਚੱਕੀ।
ਆ ਜਾ।
ਪੰਜ ਹਜ਼ਾਰ ਕਹਿੰਦਾ ਬਾਈ।
ਠੀਕ ਹੈ।
ਫਿਰ ਤੁਸੀਂ ਠੀਕ ਕਰੋ।
ਮਿਸਤਰੀ ਕੋਲ ਜਾਣਾ ਪੈਣਾ ਜੀ ਰਾਜੂ, ਮਿਸਤਰੀ ਕੋਲ ਜਾਣਾ ਠੀਕ ਕਰਾਉਣ ਵਾਸਤੇ। ਪੰਜ ਹਜ਼ਾਰ ਦੀ ਪੱਟ ਹੁਣ ਤੈਨੂੰ ਜੰਮਦੀ ਮਿਲਦੀ ਹੈ।
ਮਿਸਤਰੀ ਨੇ ਕਿਸੇ ਨੇ ਕੁਛ ਨਹੀਂ ਕਹਿਣਾ ਪੈਸੇ ਬਾਈ।
ਉਧਰ ਦੇ ਲੈ ਬਾੜੇ ਚ ਵੜ ਕੇ ਤੁਰਿਆ ਨਹੀਂ ਜਾਂਦਾ ਉਹਨਾਂ ਤੋਂ। ਮੰਗਦੇ ਹੋ ਯਾਰ।
ਪਰ ਰਾਹ ਰਸਤਾ ਦਾ ਦੱਸੋ।
ਬਾਈ ਆਪਾਂ ਨਿਕਲ ਕੇ ਵੀ ਜਦੀ ਗਾਹਾਂ ਆ ਗਏ, ਉੱਥੇ ਕੋਈ ਖੜਦਾ ਵੀ ਨਹੀਂ, ਤੂੰ ਵੀ
ਨੌ ਦੀ ਵੀ ਨਹੀਂ ਹੈਗੀ ਫਿਰ।
ਹਾਂ, ਉੱਥੇ ਕਰਦਾ ਵੀ ਇਹ ਨਹੀਂ।
ਪੱਕਾ ਲਾਓ ਨਾ।
ਪੱਕਾ ਪੜਾਕਾ।
ਪੱਕਾ ਛੇ ਹਜ਼ਾਰ ਦੀ ਦਿੰਨੇ, ਸਾਢੇ ਛੇ ਦੀ ਦਿੰਨੇ, ਚੱਲੀਏ ਬਈ।
ਨਹੀਂ।
ਪੱਕਾ ਪੜਾਕਾ ਯਾਰ ਹੁਣ
ਠੀਕ ਆ।
ਬਿਨਾਂ ਪੁੱਛੇ ਤਾਂ ਸਾਡੇ ਤੇ ਨੇ ਪਾ ਤਾ।
ਬਿਨਾਂ ਪੁੱਛੇ ਲੈ ਸੱਤ ਹਜ਼ਾਰ ਦੀ ਦੇ ਬਿਨਾਂ ਪੁੱਛੇ।
ਚੱਲ ਲੈ ਜਾ।
ਨਹੀਂ ਨਹੀਂ ਵੀਰੇ,
ਲੈ ਹੁਣ ਪੱਕਾ ਪੜਾਕਾ, ਹੁਣ ਤਾਂ ਨਹੀਂ ਕੱਚਾ ਪੜਾਕਾ ਬਈ, ਉਹ ਮਰਜ਼ੀ ਹੁਣ ਇਹਨਾਂ ਦੀ ਹੈ।
ਅੱਠ ਹਜ਼ਾਰ ਦੀ ਪਾਉਣਾ।
ਹੈਂ,
ਸੌ ਪੰਜਾਹ ਹੋਰ ਪਾ ਦੇ ਯਾਰ।
ਅੱਠ ਪੱਟ ਦੇ ਸ਼ੀਸ਼ੇ ਸ਼ੀਸ਼ੇ।
ਸੌ ਪੰਜਾਹ ਨਹੀਂ ਪੈਂਦਾ, ਸਾਢੇ ਸੱਤ ਦੀ ਵਿਕ ਗਈ ਬਸ। ਚੱਕ ਓਏ, ਸਾਢੇ ਸੱਤ ਦੀ ਤੇਰੀ ਮਰਜ਼ੀ ਹੈ।
ਉਹ ਨਹੀਂ ਨਹੀਂ ਰਾਜੂ, ਉਹ ਨਹੀਂ, ਅੱਠ ਤੋਂ ਘੱਟ ਨਹੀਂ ਦੇਣੀ। ਸ਼ੀਸ਼ੇ ਵਾਂਗੂ ਚਮਕਦੀ ਆ ਪੱਟ।
ਫਿਰ ਮੈਂ ਹੁਣ ਕੱਚਾ ਕੰਮ ਨਹੀਂ ਕਰਿਆ, ਅਗਲਾ ਵੀ ਨਹੀਂ ਮਰਵਾਉਣਾ।
ਨੌ ਮੰਗਿਆ ਨੌ
ਹਾਂ, ਸਾਢੇ ਸੱਤ ਕਹਿ
ਹਾਂ,
ਮੰਗਿਆ ਤੂੰ ਨੌ ਮੰਗਿਆ, ਤੈਨੂੰ ਪੂਰੇ ਪੈਸੇ ਮਿਲ ਰਹੇ ਆ।
ਤੈਨੂੰ ਕਿੰਨੇ ਰੁਪਏ ਵਧਾਤੇ, ਤੂੰ ਚੁਆਨੀ ਨਹੀਂ ਘਟਿਆ,
ਉਹ ਭਾਈ ਅਸੀਂ ਲੋਕਾਂ ਵਾਂਗੂ ਵੱਧ ਨਹੀਂ ਮੰਗੀ,
ਹਾਂ, ਉਹੀ ਤਾਂ
ਬਾਈ ਉਹ ਚੱਕਰ ਹੀ ਨਹੀਂ,
ਜਾਇਜ਼ ਹੀ ਮੰਗੀ ਆ ਵੀ
ਇੱਕ ਹਜ਼ਾਰ ਰੁਪਿਆ ਘਟਦਾ।
ਕੋਈ ਚੱਕਰ ਨਹੀਂ। ਅਸੀਂ ਵੀ ਛੇ
ਜਿੰਨੇ ਕੁ ਦੀ ਚੀਜ਼ ਵਿਕਣ ਵਾਲੀ ਹੁੰਦੀ
ਅਸੀਂ ਤਾਂ
ਕਿਹਾ ਸੀ ਇਹਨੇ ਬਿਨਾਂ ਪੁੱਛੇ ਤੋਂ ਕਿੱਥੇ ਖੜ
ਹੁਣ ਮੈਂ ਪੱਕਾ ਮੁੱਲ ਲਾ ਕੇ ਗਿਆ।
ਉਹ ਉਸਤਾਦ ਉਹਨੇ ਕੇ ਮੰਗੀ ਦੇ ਵੀ ਜਿੰਨੇ ਕਾ ਚੀਜ਼
ਨਹੀਂ ਨਹੀਂ,
ਕਿਉਂ ਬਈ ਤੇਰੇ ਬਾਈ?
ਸਾਨੂੰ ਪਤਾ ਹੀ ਲੈਂਦੇ ਆ ਲੋਕਾਂ ਤੋਂ।
ਜਾਇਜ਼ ਆ ਵੀਰੇ, ਜਾਇਜ਼ ਲਾ ਦੇ ਪੈਸੇ ਖੜੇ ਤੂੰ ਕਹੇ ਸਹੀ ਲੱਗ
ਲਾ ਤੇ ਇਹਨਾਂ ਨੇ ਆਇਆ।
ਸਹੀ ਲੱਗ ਗਏ।
ਪੈਸੇ ਪੂਰੇ ਠੋਕ ਕੇ ਲਾ।
ਹਾਂ, ਅਸੀਂ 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 ਕਿਹੜਾ ਵਪਾਰੀ ਆ?
ਹਾਂ, ਦੋ ਸੌ ਰੁਪਿਆ ਸਾਡਾ ਪਰਸੋਂ ਦਲਾਲੀ ਹੋਊ, ਪਿੱਛੋਂ ਅਗਲਾ ਮੁੱਕਰ ਜਾਂਦਾ ਕਿਹੜਾ ਖੋਲੇ ਤੇ ਬਈ ਤੈਂ
ਇਹ ਤਾਂ ਘਰੇ ਹੀ ਲੈ ਕੇ ਜਾਣੀ। ਨਹੀਂ, ਘਰੇ ਹੀ ਲੈ ਕੇ ਜਾਣੀ ਆ, ਅਸੀਂ ਕਿਹੜਾ ਵੀ।
ਵੀਹ ਨੇ ਕਰਤੀ ਸਾਡੇ ਨਾਲ, ਪਿੱਛੋਂ ਅਸੀਂ ਬਾਸੀ ਜਾਂ
ਹਾਂ,
ਨਹੀਂ ਨਹੀਂ, ਦਲਾਲੀ ਦਲੂਲੀ ਇਹਨਾਂ ਦੀ ਆਪਾਂ।
ਮੂੰਹ ਕਰਕੇ ਖੜ ਜਾਣੇ ਆ। ਕੀ ਲੜਾਂਗੇ ਲੋਕਾਂ ਨਾਲ?
ਆਹ ਦੇ ਜਵਾਕ ਆ, ਜਵਾਕ ਨੂੰ ਲੈ ਕੇ ਦੇਣੀ ਆ।
ਲੈ ਫੜ, ਸਾਢੇ ਸੱਤ ਦੀ ਵੇਚਤੀ।
ਨਹੀਂ ਨਹੀਂ, ਸਾਢੇ ਸੱਤ ਨਹੀਂ, ਅੱਠ ਦੀ ਪੁੱਗਦੀ ਆ ਤਾਂ ਪਾ ਲਓ।
ਜਵਾਕ ਨੂੰ ਲੈ ਕੇ ਦੇਣੀ ਆ ਅਸੀਂ ਤਾਂ ਜਵਾਕ ਨੂੰ।
ਹੁਣ ਮਰਜ਼ੀ ਇਹਦੀ ਹੈ, ਕੱਲ ਨੂੰ ਇਹ ਕਹੂ ਮੇਰੇ ਨਾਲ ਧੱਕਾ ਕਰਾਤਾ ਸਰੇਆਮ ਰਾਜੂ ਨੇ।
ਨਹੀਂ ਨਹੀਂ, ਅੱਠ
ਰਾਜੂ ਨਾਲ ਦੀ ਮਾਰਿਆ ਵਿਚਾਲੇ।
ਹਜ਼ਾਰ ਰੁਪਇਆ ਪੱਠੇ ਚੱਕਦਾ ਤੇ ਤੁਹਾਡੀ ਮਰਜ਼ੀ ਆ।
ਹੈਂ?
ਅਸੀਂ ਸਿਰਾ ਹੀ ਲਾਤਾ ਸੀ, ਪੰਦਰਾਂ ਸੌ ਹੀ ਘੱਟ ਰਹਿ ਗਿਆ ਤੇਰੇ ਮੂੰਹੋਂ ਮੰਗੀ ਤਾਂ ਮੌਤ ਨਹੀਂ ਮਿਲਦੀ।
ਅੱਠ ਦੀ ਕਹਿਤਾ ਨਾ ਫਿਰ ਇਹਨਾਂ ਨੂੰ ਦੇਣਾ ਪੈਣਾ।
ਹਾਂ,
ਪੂਰੇ ਪੈਸੇ ਆ ਬੰਦੇ ਇੰਨੇ ਖੜੇ ਆ ਸਾਰੇ ਕਹਿਣ।
ਦਲਾਲੀ ਤੁਹਾਡੀ ਆ, ਲਿਖਾਈ ਤੁਹਾਡੀ, ਅੱਠ ਦੀ ਦੇ ਦਾਂਗੇ।
ਨੌ ਹਜ਼ਾਰ ਮੰਗਿਆ ਹੀ ਬਾਈ ਨੇ,
ਇਹ ਤਾਂ ਕਹਿੰਦਾ ਦਲਾਲੀ ਵੀ ਨਹੀਂ ਹੁੰਦਾ, ਲਿਖਾਈ ਵੀ ਤੁਹਾਡੀ ਹੈ।
ਪੰਜ ਕਿਹਾ ਸੀ ਮੈਂ ਲਿਖਾਈ ਇਹਨੇ ਪਝੱਤਰ ਸੌ ਚੱਕ।
ਆ ਚੱਲੀਏ, ਚੱਲ ਆ ਜਾ, ਆ ਜਾ।
ਓਏ ਸਾਨੂੰ ਵੀ ਛੇ ਮਹੀਨੇ ਆਹ ਲੈ ਲੈ ਪੱਠਾ ਚੰਗੀ ਆ ਰਾਜੂ, ਆਹ ਫੜ ਦੇਖ ਪੱਠ ਦੇ ਕੰਨ ਕੋਨ ਦੇਖ, ਬਹੁਤ ਲੱਗਾ।
ਉਹ ਤਾਂ ਮਰਜ਼ੀ ਉਹਦੀ ਹੈ ਯਾਰ ਲੈਣੀ ਲਵਾਉਣੀ। ਚੱਲ ਕੰਨਾਂ ਨੂੰ ਕਿਹੜਾ ਪਾ ਕੇ ਖਾਣਾ ਹੈ।
ਉਹ ਨਹੀਂ, ਕੰਨਾਂ ਦੇ ਹੀ ਚੱਲਦੇ ਅੱਜ ਕੱਲ, ਥਾਣਾ ਨੂੰ ਨਹੀਂ ਜਾਂਦਾ।
ਨਾ ਕੰਨਾਂ ਨੇ ਦੁੱਧ ਨਹੀਂ ਦੇਣਾ, ਲੋਕ ਵੜ ਗਏ ਵਹਿਮ ਚ, ਕੰਨਾਂ ਨੇ ਦੁੱਧ ਨਹੀਂ ਦੇਣਾ, ਕੰਨ ਖਾਣ ਚ ਨਹੀਂ
ਕੰਨਾਂ 'ਚ ਦੁੱਧ ਨਹੀਂ ਦੇਣਾ, ਉਹ ਤਾਂ ਐਵੇਂ ਵਹਿਮ ਆ,
ਉਹ
ਆਉਂਦੇ।
ਕੰਨਾਂ ਨੂੰ ਕੁਛ ਨਹੀਂ ਹੈਗਾ।
ਨਹੀਂ ਯਾਰ,
ਦੱਸ ਕੰਨ ਕਿਹੜੇ ਨੇ ਖਾਦੇ ਨੇ ਮੀਟ ਬਣਾ ਕੇ?
ਕਿਸੇ ਨੇ ਨਹੀਂ ਖਾਦੇ।
ਕੰਨ ਕਿਹਦੇ ਦੁੱਧ ਦਿੰਦੇ ਨੇ? ਬੜੀਆਂ ਬੜੀਆਂ ਅੰਬਰਸਰੀਆਂ ਬੱਕਰੀਆਂ ਦੇ ਨੱਕ ਮੋੜ ਤੇ ਨਾਰਨੌਲੀਆਂ ਬੱਕਰੀਆਂ ਨੇ
ਸਹੀ ਗੱਲ।
ਕੱਟ ਕੱਟੇ ਜੇ ਕੰਨਾਂ ਵਾਲੀਆਂ ਨੇ। ਉਹ ਤੈਨੂੰ ਸੱਤੇ ਮੈਂ ਨਾਰਨੌਲ ਚੋਂ ਬੱਕਰੀਆਂ ਲਿਆਇਆ ਕਰਦਾ ਚੋਣ ਵਕਤ ਹਾੜੀ ਚ। ਹੁਣ ਤਾਂ ਅਸੀਂ ਜਾਂਦੇ ਨਹੀਂ ਨਾਰਨੌਲ ਨੂੰ,
ਚਾਰ ਚਾਰ ਪੰਜ ਪੰਜ ਕਿਲੋ
ਚਾਰ ਚਾਰ
ਅਸੀਂ ਜਾਂਦੇ ਨਹੀਂ ਹੁਣ ਤਾਂ ਨਾਰਨੌਲ ਨੂੰ।
ਕੱਢ ਜਾਂਦੀਆਂ ਨੇ।
ਅੰਬਰਸਰੀਆਂ ਨੂੰ ਕੱਟ ਜਾਂਦੀਆਂ ਨੇ।
ਹਾਂ, ਦੋ ਮਿੰਟ ਖੜ ਜਾ।
ਕੱਢ ਜਾਂਦੇ ਆ ਬਾਕੀ ਥੋੜੀਆਂ।
ਹੈਲੋ,
ਰਾਣਾ ਨਸਲ ਰਾਜੂ ਪੂਰੇ ਠੋਕ।
ਦੰਦ ਤੋੜ ਗਈ। ਆ ਜਾ ਓਏ, ਦੰਦ ਤੋੜ ਗਈ। ਜਾਂਦੀ ਹੈ, ਕੋਈ ਮੇਮ ਨਹੀਂ ਹੈਗੀ।
ਇਹ ਨਹੀਂ ਟਲਦਾ।
ਵਧੀਆ।
ਆਹ ਖੜੀ ਲਾਲ ਰੰਗ ਕਾ ਖੜੀ ਮੇਮਣੀ।
ਹਾਂ ਹੋਰ?
ਜੋੜਾ ਜੋੜਾ ਹੀ ਖੜਾ ਦੇ।
ਹਾਂ, ਇਹਦਾ ਕੀ ਮੰਗਦਾ?
ਇੱਕ ਉਹ ਲਾਲ ਖੜੀ ਉਹ।
ਹਾਂ ਹਾਂ, ਇਹਦਾ ਕੀ ਮੰਗਦਾ?
ਉਹਦਾ ਦਸ ਹਜ਼ਾਰ ਰੁਪਏ।
ਆਰੋ ਲਾਲ ਜੀ ਦਾ।
ਉਹਦਾ ਅੱਠ ਹਜ਼ਾਰ।
ਇੰਨੇ ਪੈਸੇ ਯਾਰ।
ਸਾਹਮਣੇ ਬਹੁਤ ਔਖੇ ਰਾਜੂ ਸੇਠ ਜੀ,
ਸਾਹਮਣੇ ਤਾਂ ਸਾਰੇ ਹੀ ਆ।
ਖਰਚਾ ਬਹੁਤ ਪੈਂਦਾ ਉੱਤੇ।
ਕਿੰਨੇ ਕੁ ਜਾਨਵਰ ਨੇ?
ਦੇਖ ਲਓ ਹੈਗੇ ਬਾਈ ਤੇ ਨਾਲ।
ਮੈਂ ਮੈਂ ਸੌ ਨਗ ਸਾਂਭਦਾ ਰੋਜ਼, ਪੈਂਤੀ ਚਾਲੀ ਭੇਡਾਂ, ਪੈਂਤੀ ਚਾਲੀ ਬੱਕਰੀਆਂ।
ਲੈ ਸਾਰੇ ਵਾਧਾ ਘਾਟਾ ਹੀ ਕਰ ਹੈ। ਕੋਈ ਵੱਡੀ ਗੱਲ ਨਹੀਂ, ਕੋਈ ਵੱਡੀ ਗੱਲ ਨਹੀਂ ਸੋਨਾ ਦਾ।
ਯਾਰ ਰਾਜੂ ਇੱਥੇ
ਸਾਹਮਣੇ ਕਿੱਡੀ ਕੁ ਗੱਲ ਆ ਉਹ। ਕਿਹੜੀ ਤੇ ਕਿਹੜੀ ਤੇ
ਮੰਗੀ ਜਾਣਾ ਤੇ ਤਾਂ ਹੋ ਜਾਵਾਂਗੇ ਨਾ ਹੋਊ। ਕਿਹੜੀ ਸੀਗੀ ਲਾਲ ਦੀ ਕੱਢ, ਕਿਹੜੀ ਆ ਉਹ? ਪੱਟ
ਉਹ ਲੈ ਨੇੜੇ ਲਵੇ।
ਆ ਗਿਆ ਝੋਲੇ ਵਾਲੀ।
ਆਹੋ ਲਾ।
ਇਹਦੇ ਮੰਗਣ ਨਾਲ ਕੀ ਹੋਣ ਲੱਗਿਆ? ਤੂੰ ਲਾ ਜਿਹੜੇ ਲਾਉਣੇ।
ਪੱਠ ਲਾਲ ਪੱਠ
ਨਾ ਹੋ ਜਾਂਗੇ ਕਿ ਨਹੀਂ ਵੀ?
ਆਹ ਵਾਲੀ।
ਪੈਂਤੀ ਸੌ ਰੁਪਏ ਦਿੰਦੇ ਆ ਛੋਟੇ ਭਾਈ। ਇਹਦਾ ਦਿੰਦੇ ਆ ਤੈਨੂੰ ਪੰਤਾਲੀ ਸੌ।
ਜਾਇਜ਼ ਆ ਵੀਰੇ, ਬਿਨਾਂ
ਨਹੀਂ ਵੀਰੇ, ਭੁਗਦਾ ਨਹੀਂ।
ਹੋਰ ਕਿੱਥੇ ਪੁੱਗਦਾ?
ਪੁੱਛੇ ਤੋਂ ਲਾਤੇ ਨੇ।
ਹੈ ਦੱਸਿਆ ਹੀ ਆ।
ਕਿੱਥੇ ਪੁੱਗਦਾ? ਦੱਸ ਦੱਸ ਕਿੱਥੇ ਪੁੱਗਦਾ?
ਜੋ ਕਿਹਾ ਹੀ ਦੱਸ, ਕਿਹਾ ਹੀ ਆ ਬੰਦੇ ਨੇ ਆਪਣੇ ਨੇ।
ਕਹਿਣ ਨੂੰ ਤਾਂ ਯਾਰ
ਪੰਜ ਦੇ ਦਈਏ ਪੂਰਾ ਪੰਜ।
ਉੱਤੇ ਰਹਿਣਾ।
ਛੋਟੀ ਜੀ ਮੇਮਣੀ ਹੈ ਯਾਰ, ਉਹ ਵੀ ਛੋਟੀ ਜਿਹੀ ਲਾਲ ਜੀ ਨਿੱਕੀ ਜੀ, ਉਹਦਾ ਤੈਨੂੰ
ਥੋੜੀ ਚੀਜ਼ ਚੀਜ਼ ਦੇਖੋ ਰਾਜੂ ਜੀ, ਚੀਜ਼ ਰਾਜੂ ਜੀ, ਚੀਜ਼ ਦੇਖੋ ਤੁਸੀਂ।
ਪੂਰੇ ਠੋਕ ਕੇ ਲਾਤੇ ਯਾਰ ਪੈਸੇ
ਪੈਂਤੀ ਸੌ ਦੇ ਦਾਨੇ ਉਹਦਾ।
ਨਹੀਂ ਵੀਰੇ, ਚੀਜ਼ ਵੀ ਜੀ ਜੀ ਦੇਖੋ ਤਾਂ ਸਹੀ, ਇਹ ਤਾਂ ਹੈ ਹੀ ਤਿੰਨਾਂ ਮਹੀਨਿਆਂ ਦੀ ਆ ਜੀ।
ਵੀਰੇ, ਦੇਖ ਕੇ ਲਾਏ ਆ, ਪਾਲਣੀ ਵੀ ਹਲੇ ਵੀ ਦੇਖ।
ਹਾਂ ਹਾਂ, ਹੁਣ ਕਿਹੜਾ ਵੀ।
ਚਲ ਆ ਜਾ ਭਾਈ, ਗਾਹਾਂ ਆ ਜਾ, ਦੇਖਦੇ ਆ ਫਿਰ।
ਜੈ ਸੀਗੇ ਪੈਸੇ ਬਾਕੀ ਤੇਰੇ।
ਕਿਹਦੀ ਹੈ ਇਹ?
ਬਾਈ ਹਜ਼ਾਰ ਕਹਿੰਦੇ ਆ ਜੀ।
ਹੈ ਲਓ ਜੀ।
ਲਵੇ ਵੀ ਨਹੀਂ ਲੱਗਣਾ ਤੂੰ ਕਹਿੰਦਾ।
ਚੱਲ ਲਵੇ ਤਾਂ ਲੱਗੇ ਨਾ ਲੱਗੇ, ਅਗਲਾ ਆਲਾ ਕੁਛ ਮੰਗਿਆ ਲਈ ਚੀਜ਼ ਆ ਭਾਈ,
ਹਾਂ, ਤੁਸੀਂ ਵੀ ਦੱਸੋ, ਚਾਹੇ ਪੰਜ ਰੁਪਏ ਕਹੋ, ਸੌਦੇ 'ਚ ਕੋਈ ਗੁੱਸੇ ਗਿੱਲੇ ਵਾਲੀ ਗੱਲ ਨਹੀਂ ਹੁੰਦੀ।
ਆਲੇ ਚੀਜ਼ ਹੈ ਜੀ।
ਕਿਆ ਮੰਗਦੇ ਪੱਟ ਦਾ?
ਬਾਈ ਹਜ਼ਾਰ ਮੰਗਦੇ ਬਾਬਾ ਜੀ। ਕੀ ਲਈਏ?
ਕੌਣ ਦੇ ਰਿਹਾ ਬਾਈ?
ਆ ਬਾਈ ਲੈਂਦਾ, ਉਹਦੀ ਬੱਠ ਹੈ। ਕੀ ਕਰੀਏ, ਦੋ ਦੰਦ ਹੋਈ
ਦੰਦਾਂ ਦਾ ਤਾਂ ਨੀ ਕੋਈ ਚੱਕਰ।
ਹੈ।
ਚੌਰਾਸੀ ਸੌ ਨੌ ਤੱਕ।
ਪਚਾਸੀ ਸੌ ਕਹਿੰਦੇ ਨੇ ਜੀ।
ਨਹੀਂ ਜੀ।
ਨੌ ਦੀ, ਸਾਢੇ ਨੌ, ਪੂਰੇ ਦਸ,
ਰਾਜੂ, ਪੰਦਰਾਂ ਹਜ਼ਾਰ ਦਾ ਲੱਗਿਆ ਬਾਬਾ।
ਚੱਲ ਰਹਿਣ ਦੇ। ਚਲੋ ਆ ਜਾ।
ਰਹਿਣ ਦੇ ਫਿਰ।
ਰੇਟ ਤਾਂ ਕੀ ਨੱਕਾ ਲਾਤਾ।
ਪੂਰੇ ਗਿਆਰਾਂ। ਲਾ ਮੈਂ ਤਾਂ ਪਕਾਈ ਮਾਰ ਕੇ ਜਾਊਂਗਾ ਹੀ।
ਪੈਸੇ ਬਾਈ ਠੋਕ ਕੇ ਲਾ ਕੇ ਆਏ ਆ ਸਿਰੇ ਪਿੱਛੇ ਆ ਕੋਈ।
ਹਾਂ ਓਏ ਭਾਈ, ਆ ਲਾਲ ਜੀ ਦੇ ਲੈ ਲੈ ਚਾਰ ਹਜ਼ਾਰ ਯਾਰ, ਚੱਕ।
ਪੰਜ ਪੰਤਾਲੀ ਸੌ ਦੇ ਯਾਰ, ਚੱਲ।
ਆ ਆ ਜਾਓ, ਆ ਜਾਓ ਯਾਰ, ਓਏ ਆ ਜਾਓ। ਲਾਲ ਰੰਗ ਦੀ ਮੇਮਣੀ ਐ, ਪਾਲਣ ਨੂੰ ਇਹਦਾ ਕਿਹੜਾ ਦੁੱਧ ਚੁੰਗਦੀ ਐ? ਪੱਤੇ ਪਾਈ, ਦਾਣੇ ਪਾਈ।
ਰਾਣੀ ਕੰਡੇ ਆ।
ਕੀ ਫਾਇਦਾ ਪਾਲੀ ਹੋਈ ਲਵਾਂਗੇ ਦਾ ਕੋਈ।
ਹੈ?
ਹੋਈ ਲੈਣੀ ਆ ਕਹਿੰਦੇ, ਪਲੀ ਹੋਈ ਲੈਣੀ ਆ ਕਹਿੰਦੇ।
ਪੰਜ ਦੀ ਕੋਈ ਮਹਿੰਗੀ ਨਹੀਂ।
ਇਹ ਪੰਜ ਦੀ ਕਿੱਥੇ ਹੈਗੀ ਇਹ?
ਆ ਲੈ ਮੇਮਣੀ ਲੈ, ਪੂਰੀ ਤੋਂ ਉੱਪਰ ਹੈ।
ਕਰ ਗੱਲ ਜੀ।
ਕੀ ਮੰਗਿਆ ਬਾਈ?
ਤੇਰਾਂ ਹਜ਼ਾਰ ਰੁਪਏ ਜੀ, ਤੇਰਾਂ ਹਜ਼ਾਰ।
ਤੇਰਾਂ।
ਵਧੀਆ ਛੱਟਾ ਥੱਲਿਓ।
ਆ ਸੂ ਦੇਖ ਇਹਦੀ ਓਏ, ਚੈੱਕ ਕਰ। ਕਈ ਵਾਰੀ ਜਿਹੜੀਆਂ ਲਿਖੜ ਜਾਂਦੀਆਂ ਨੇ। ਸਹੀ ਹੈ, ਸਹੀ ਹੈ। ਚੱਲ ਇੰਨੇ ਪੈਸੇ ਕਿੱਥੇ ਧਰੇਗਾ?
ਇਹ ਰਾਜੂ ਆਪਣਾ ਵਧੀਆ ਜੀ।
ਛੇ ਹਜ਼ਾਰ ਦੇ ਦੇ, ਸਾਢੇ ਸਾਢੇ ਛੇ, ਸੱਤ ਹਜ਼ਾਰ।
ਨਹੀਂ ਬਾਲਾ ਫਰਕ ਛੇ ਹਜ਼ਾਰ ਨਹੀਂ ਨਹੀਂ ਪੈਣਾ। ਨਹੀਂ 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 ਬਾਲਾ ਸੱਤ ਹਜ਼ਾਰ, ਛੇ ਸੱਤ ਹਜ਼ਾਰ ਕਿਹੜੀ ਦੇ ਮੇਮ ਨਹੀਂ ਦੇ ਦੂ ਕੋਈ।
ਹੋਰ ਕੀ ਕਸਰ ਰਹੀ?
ਪਝੱਤਰ ਸੌ ਚੱਲ।
ਨਹੀਂ ਪੈਣੀ ਵੀਰੇ ਤੁਹਾਨੂੰ।
ਅੱਠ ਹਜ਼ਾਰ, ਬਿਆਸੀ ਸੌ, ਤਰਾਸੀ ਸੌ,
ਨਹੀਂ ਨਹੀਂ ਦੇਖੋ ਵੀਰੇ, ਦਸ ਤੋਂ ਘੱਟ ਨਹੀਂ ਪੈਣੀ।
ਚੁਰਾਸੀ ਸੌ, ਪਚਾਸੀ ਸੌ।
ਦਸ ਤੋਂ ਇੱਕ ਮਿੰਟ ਰੁਪਏ ਘੱਟ ਦੇ। ਨਹੀਂ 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 ਦਸ ਤੋਂ ਘੱਟ
ਜਾਂ ਜਾਇਜ਼ ਮੁੱਲ ਲਾਈ ਜਾਂਦੇ।
ਲੈ ਸਾਢੇ ਨੌ ਦੀ
ਦੇਣੀ ਰਾਜੂ ਉੱਥੇ ਮੈਂ
ਚੱਲ ਬਾਈ ਹੁਣ ਨੌ ਹਜ਼ਾਰ
ਹੋ ਗਈ,
ਨਹੀਂ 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 ਦਸ
ਰੁਪਇਆ ਦੇ ਹੁਣ।
ਸਾਢੇ ਨੌ ਦੀ ਹੋ ਗਈ। ਜਾ
ਨਹੀਂ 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 ਨਹੀਂ
ਦੇ ਯਾਰ ਨੌ ਹਜ਼ਾਰ ਦੀ।
ਚੱਲ ਨੌ ਦਿੰਨੇ।
ਨਹੀਂ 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 ਦਸ ਤੋਂ ਘੱਟ ਨਹੀਂ ਦੇਣੀ। ਮੈਂ ਪਹਿਲੇ ਮੈਂ ਕਹਤਾ ਸੀ ਵੀਰੇ।
ਆਉਰਾਂ ਕਰੀਆਂ ਹੱਥ।
ਹਾਂ ਹਾਂ
ਦੋ ਸੌ ਸਾਡੀ ਦਲਾਲੀ ਏ। ਜੇ ਬੰਦੇ ਦੋਏ ਆ ਉਹੀ ਦੋ ਸੌ ਹੀ ਲੈਣਾ, ਵੱਧ ਨਹੀਂ ਲੈਣਾ।
ਹਾਂ ਹਾਂ ਹਾਂ
ਜਿਹੜਾ ਚੱਲਦਾ ਹੈ। ਬੜੀ ਬੱਕਰੀ ਜੋ ਪੰਜ ਸੌ ਵੀ ਲੈਣੇ ਆ।
ਹਾਂ ਨਹੀਂ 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 ਦਸ ਤੋਂ ਘੱਟ ਨਹੀਂ ਦੇਣੀ ਆਪਾਂ, ਦਸ ਤੋਂ ਘੱਟ ਨਹੀਂ।
ਪੂਰੀ ਸਾਢੇ ਨੌ ਦੀ ਹੋ ਗਈ। ਨਾ ਦੇ ਆ ਚੱਲੀਏ ਬਈ।
ਕਿਹੜੀ ਆ ਬੱਠ?
ਕਸਰ ਥੋੜੀ ਛੱਡੀ ਅਸੀਂ ਨੇ।
ਹਾਂ।
ਨਾ ਆਏਗੀ
ਜੱਗ ਕਿਹੜੀ ਓਏ? ਉਹ ਲਾਲ ਪੱਠ ਯਾਰ।
ਉਹ ਦੇ ਭਾਈ ਯਾਰ, ਕੀ ਆ ਹੁਣ ਤੈਨੂੰ ਮੁੱਲ ਸਹੀ ਲਾ।
ਕਸਰ ਥੋੜੀ ਛੱਡੀ ਐ ਮੈਂ।
ਫੜ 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 ਪੈ ਫੜ।
ਬਾਹਲਾ ਫਰਕ ਆ।
ਓਏ ਕੀ ਬਾਰਾਂ ਪੰਜ ਸੌ ਦਾ ਬਾਹਲਾ ਫਰਕ ਹੈ ਸਾਲਾ।
ਕਿੰਨਾ ਕਹਿੰਦਾ ਹੁਣ? ਕਿੰਨਾ ਕਾ?
ਸਾਢੇ ਨੌ ਦੀ ਬਾਈ,
ਸਾਢੇ ਨੌ ਤੈਨੂੰ ਲਾਇਆ ਹੈ।
ਨਹੀਂ ਨਹੀਂ ਕਹਿੰਦਾ ਨਹੀਂ ਨਹੀਂ।
ਸਾਢੇ ਨੌ।
ਚਲ ਕੋਈ
ਨਾ ਲਓ ਜੀ। ਅਰੇ ਕਾਲੀ ਦਾ ਭਈਆ, ਕਾਲੀ ਦਾ ਇਹਦਾ।
ਕੋਈ ਨਹੀਂ ਕੋਈ ਨਹੀਂ। ਕਿਹੜੀ ਦਾ? ਇਹ ਖੀਰੀ ਆ।
ਹਾਂ, ਇਹਦੇ ਕੈ ਰੁਪਈਏ ਨੇ?
ਇਹਦਾ ਪੰਦਰਾਂ ਹਜ਼ਾਰ ਰੁਪਇਆ।
ਹੱਦ ਲਾਤੀ ਪਤੰਦਰ, ਹੱਦ ਲਾਤੀ ਉਹ ਪਤੰਦਰੋ।
ਰਹਿਣ ਦੇ ਰਾਜੂ ਪੈਸੇ ਯਾਰ। ਚੱਲ ਆ ਜਾ ਇੱਧਰ ਦੀ ਆ ਜਾ।
ਮੈਂ ਲੈ ਜਾ ਚੱਲੀਏ ਫਿਰ।
ਲੈ। ਕੰਮ ਸਾਲਾ ਕੰਮ ਕਰ। ਉਹ ਦੇਖ, ਉਹ ਅੰਦਰ ਖੀਰੀ ਰਹੀ ਆ ਤੇ ਪੱਟ ਬਹੁਤ ਸਾਫ ਸੁਥਰੀ ਆ, ਨਾਲੇ ਗੱਭਣ ਹੋਈ ਹੈ।
ਕਿਹੜੀ? ਕਿੱਧਰ ਆ? ਦੰਦ ਦਿਖਿਆ, ਦੰਦ ਦਿਖਿਆ ਦੀ
ਉਹਨਾਂ ਕੋਈ ਦਾ ਮੈਂ
ਇਹਦਾ ਥਣ ਦਿਖੇ ਇਹਦੇ।
ਛੇ ਦੰਦ ਦਾ ਪੱਟ।
ਕਾ ਸੂਈ ਹੈ ਬਈ ਇਹ?
ਇਹ ਸੂਈ ਨੂੰ ਭਾਈ ਅੱਜ ਹੋ ਗਏ ਪੰਜ ਦਿਨ। ਦੋ ਪੱਠਾ ਮਗਰ।
ਅੱਛਾ,
ਹਾਂਜੀ, ਇਹ ਪੱਠ
ਕੈ ਪੈਸਿਆਂ ਦੀ ਹੈ ਬਈ ਇਹ?
ਪੰਤਾਲੀ ਹਜ਼ਾਰ ਰੁਪਏ ਮੁੱਲ ਕਰ।
ਹੈਂ?
ਪੰਤਾਲੀ ਹਜ਼ਾਰ।
ਆ ਜਾ ਜੱਗੀ ਓਏ, ਓਏ ਆ ਜਾ ਜੱਗੀ, ਕੋਈ ਨੀ ਦੇ ਦੂਗਾ।
ਤੂੰ ਕੋਈ ਹਿਸਾਬ ਨਾਲ ਪੈਸੇ ਮੰਗ ਯਾਰ।
ਬਾਕੀ ਲਗਾ ਮਾਰ।
क्या रुपए की जग्गी बकरी पाली
ਕਿਹੜੀ ਬਾਈ? ਸਤਾਈ ਹਜ਼ਾਰ ਦੀ।
है?
ਸਤਾਈ ਹਜ਼ਾਰ।
बारह हजार। वो दांत भी लगे हुए हैं जग्गी, कभी कभी बोनी करा दे खुशी से।
ਕੁਛ ਨਹੀਂ ਹੁੰਦਾ, ਟੋਪੀ ਉਤਰੀ ਹੈ, ਕੁਛ ਨਹੀਂ ਹੁੰਦਾ।
हैं?
ਹਿਸਾਬ ਨਾਲ ਪੈਸੇ ਮੰਗ ਵੀਰੇ।
ਇਹਨੂੰ ਪੈਂਤੀ ਹਜ਼ਾਰ ਕਿਹਾ ਕਰ ਆਏ ਨੂੰ, ਪੈਂਤੀ ਹਜ਼ਾਰ ਕਿਹਾ ਕਰ ਫੇਰ
ਬਾਈ
ਨਹੀਂ ਨਹੀਂ, ਤੂੰ ਕਹਿ ਦੇ, ਤੂੰ ਤੂੰ ਕਹਿ ਦੇ ਤੈਨੂੰ
ਚਾਲੀ। ਆ ਕਿਵੇਂ ਆ?
फिर कह दूंगा पंद्रह।
ਹੋਰ ਤਾਂ
चल दोनों का ही दस दो, दोनों का इसका मिला के इसका।
ਕਿਵੇਂ ਕਿਆ?
ਉਹ ਸੱਤੇ
ਉਹਦਾ ਪਚਵੰਜਾ ਹਜ਼ਾਰ ਦੇ ਦੀ ਉਹਦਾ। ਹਾਂਜੀ
ਪੱਚੀ ਹਜ਼ਾਰ ਤੋਂ ਬਾਅਦ ਬਾਈਆਂ ਦੇ ਬਾਈ, ਪਹਿਲੀ ਵਾਰ ਕੰਮ ਚਲਾਣਾ।
ਬਾਈ, ਪੱਟ ਵੀ ਕੇ ਬਸ ਦਿੰਦਾ ਨਹੀਂ ਪੱਚੀ ਹਜ਼ਾਰ, ਤੈਨੂੰ ਪਤਾ ਆਪਣੀ ਵੀ ਨਹੀਂ ਆਈ।
जग्गी क्या रुपए की देनी?
ਫਿਰ ਤਾਂ ਤੇਰੀ ਉਹ ਵੀ ਬਕਿਆ ਦੂੰਗਾ ਭਲੂਣ ਜੀ।
ਤੂੰ ਦੱਸਿਆ ਲੈ ਬਾਈ, ਤੂੰ ਦੱਸ।
ਇਕੱਠੀਆਂ ਬਕਿਆ ਦੇਣਾ ਦੋਏ।
ਦੋਨੇ ਪ- ਬੱਚੇ ਮਗਰ ਬਹੁਤ ਚੰਗੇ, ਪੱਠਾ ਆਪ ਰੱਖਿਆ ਹੀ ਬਹੁਤ ਆ ਬਾਈ ਕੇ ਪਾਸ।
ਚੱਲ ਸੁਨੱਖਿਆਂ ਨੂੰ ਛੱਡ ਤੂੰ, ਦੋਏ ਬਕਿਆ ਦੇਣਾ।
ਨਿਗਾਹ ਮਾਰ, ਹੁਣ ਵੀ ਕਰਦਾ ਤੂੰ ਹੁਣ ਬੱਕਰੀਆਂ ਦਾ ਇਹਨੂੰ ਵਿਚਾਰੇ ਨੂੰ ਨਹੀਂ ਪਤਾ, ਨਿਗਾਹ ਮਾਰ।
ਹੋ।
ਉਰੇ ਆ ਤੇਰਾ ਨਾਮ।
ਇਹਦੇ ਪਾਸੋਂ ਘਾਟ ਹੈਗੀ ਪੱਠਾ ਦੀ।
ਚੱਲ ਦੋ ਦੋ ਬੱਚੇ ਨੇ, ਦੋਏ ਬਹੁਤ ਨੇ, ਇਹਨਾਂ ਨੂੰ ਨਵਾਂ ਕੰਮ ਚਲਾਉਣਗੇ ਵਿਚਾਰੇ।
ਬੱਚੇ ਆ, ਬੱਚੇ ਵੀ ਨਿਗਾਹ ਮਾਰ ਲੈ।
ਇਹਦੇ ਕਾਏ ਨੇ ਪੈਸੇ ਇਹਦੇ?
ਇਹ ਇਹ ਅਠੱਤੀ ਹਜ਼ਾਰ ਰੁਪਇਆ ਮੰਗਦੇ,
ਛੱਤੀ ਕਿੰਨਾ ਦੇ?
ਦੋ ਘੱਟ ਚਾਲੀ।
ਦੋਵਾਂ ਦੀ ਪੰਜਾਹ ਦੇ ਦਾਂਗੇ। ਚੱਲ ਵਿੱਚ। ਹਾਂ ਯਾਰ, ਕਿੱਡੀ ਗੱਲ ਹੈ।